ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਬਾਹਰ ਅੱਜ ਸਵੇਰੇ ਦੋ ਧਿਰਾਂ ਦੀ ਕੁਲਚੇ ਦੀ ਰੇਹੜੀ ਲਗਾਉਣ ਨੂੰ ਲੈ ਕੇ ਆਪਸ ਵਿੱਚ ਬਹਿਸ ਹੋ ਗਈ, ਜਿਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਈ। ਇਸ ਸੰਬੰਧੀ ਥਾਣਾ ਅਰਬਨ ਅਸਟੇਟ ਦੇ ਮੁਖੀ ਇੰਸਪੈਕਟਰ ਅਮਨਦੀਪ ਸਿੰਘ ਬਰਾੜ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਨਵੇਂ ਬੱਸ ਸਟੈਂਡ ਦੇ ਬਾਹਰ ਇੱਕ ਰੇਹੜੀ ਵਾਲੇ ਨਾਲ ਇੱਕ ਨੌਜਵਾਨ ਵੱਲੋਂ ਲੜਾਈ ਕੀਤੀ ਗਈ ਹੈ, ਜਿਸ ਤੇ ਤੁਰੰਤ ਉਹਨਾਂ ਐਕਸ਼ਨ ਲਿਆ ਅਤੇ ਪੁਲਿਸ ਪਾਰਟੀ ਭੇਜ ਕੇ ਨੌਜਵਾਨ ਤੇ ਰੇਹੜੀ ਲਗਾਉਣ ਵਾਲੇ ਨੂੰ ਥਾਣੇ ਬੁਲਾਇਆ ਗਿਆ ਅਤੇ ਕਿਹਾ ਗਿਆ ਕਿ ਦੋਵੇਂ ਵਿਅਕਤੀ ਆਪਣਾ ਆਪਣਾ ਕਾਰੋਬਾਰ ਕਰਨ। ਇਸ ਸੰਬੰਧੀ ਥਾਣਾ ਮੁਖੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਆਪਸ ਦੇ ਵਿੱਚ ਦੋਵੇਂ ਵਿਅਕਤੀਆਂ ਦਾ ਸਮਝੌਤਾ ਹੋ ਗਿਆ ਹੈ, ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ ਸੀ ਅਤੇ ਉਹਨਾਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਫਿਰ ਅੱਗੋਂ ਦੀ ਕੋਈ ਅਜਿਹੀ ਅ, ਘਟਨਾ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Star News Punjabi Tv ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਮੋਨੂ ਨਾਮ ਹੈ ਸਰ ਜੀ ਮੇਰਾ।
ਮੋਨੂ ਜੀ, ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ?
ਸਰ ਜੀ, ਥਾਣੇ ਇਹ ਗੱਲ ਹੋ ਗਈ ਜੀ, ਸਰ ਜੀ, ਮੈਂ ਨਵੇਂ ਬੱਸ ਸਟੈਂਡ ਰੇਹੜੀ ਲਾਉਂਦਾ ਸੀ ਸੀ ਸਾਡੇ ਨਾਲ ਹੀ ਬਾਬਾ ਜੀ ਖੜ੍ਹਦੇ ਸੀ, ਉਹਨਾਂ ਨੇ ਸਾਡੇ ਅੱਡੇ 'ਤੇ ਲਾ ਲਈ ਸੀ ਰੇਹੜੀ ਜੀ ਆ ਕੇ।
ਕਾਹਦੀ ਰੇਹੜੀ ਲਾਉਂਦੇ ਤੁਸੀਂ?
ਉਹ ਮੈਂ ਤਾਂ ਕੁਲਚੇ ਦੀ ਰੇਹੜੀ ਲਾਉਂਦਾ ਜੀ।
ਲੜਾਈ ਕਿਉਂ ਹੋਈ ਸੀ?
ਲੜਾਈ ਸਰ ਜੀ, ਉਹ ਵੈਸੇ ਆਪਸ 'ਚ ਮਤਭੇਦ ਹੋ ਗਈ ਸੀ ਮਾੜੀ ਮੋਟੀ।
ਹੁਣ ਨਿਬੜ ਗਿਆ?
ਹੁਣ ਨਿਬੜ ਗਿਆ ਜੀ।
ਸੁਲ੍ਹਾ ਹੋ ਗਈ ਆਪਸ 'ਚ?
ਹਾਂ, ਹਾਂਜੀ ਹਾਂਜੀ, ਹੁਣ ਜੀ ਦੋਨੋਂ ਤਰਫ ਸੇ ਸਹਿਮਤੀ।
ਠੀਕ ਹੈ। ਹਾਂ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹਨਾਂ ਦੀ, ਪੁਲਿਸ ਪੁਲਿਸ ਮੁਲਾਜ਼ਮਾਂ ਤੋਂ ਇੱਕ ਬੰਦਾ ਲੈ ਕੇ ਆਇਆ, ਕੀ ਮੈਟਰ ਕੀ ਹੈ?
ਹਾਂਜੀ, ਇਸ ਸੰਬੰਧ ਵਿੱਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਅ, ਲੜਕਾ ਮੋਨੂ ਆ, ਜੋ ਪ੍ਰਵਾਸੀ ਨੇ ਅਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੁਲਚਿਆਂ ਦੀ ਰੇਹੜੀ ਲਗਾਉਂਦੇ ਸੀ। ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਵੀ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਜੋ ਕਿ ਉੱਥੇ ਪੀਜੇ ਦੀ ਰੇਹੜੀ ਲਗਾਉਂਦਾ, ਉਹਨੇ ਰੇਹੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਅਤੇ ਜਿਸ ਸੰਬੰਧੀ ਉਹਨਾਂ ਦੀ ਆਪਸ 'ਚ ਥੋੜ੍ਹੀ ਤਲਖੀ ਹੋਈ ਸੀ, ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ। ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਹੀ ਅ, ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਹੜੀ ਲਗਾਉਣ ਤੋਂ ਲਗਾ- ਹਟਾਉਂਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਥਾਣੇ, ਉਹਨਾਂ ਨੂੰ ਸਮਝਾਇਆ ਗਿਆ, ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਪਸ 'ਚ ਰਜ਼ਾਮੰਦੀ ਹੋ ਗਈ ਅਤੇ ਉਹ ਇਹ ਸਮਝਾਇਆ ਗਿਆ ਕਿ ਦੋਵੇਂ ਧਿਰਾਂ ਉੱਥੇ ਹੀ ਅ, ਆਪਣਾ ਬਿਜ਼ਨਸ ਵਗੈਰਾ ਕਰਨਗੀਆਂ ਅਤੇ ਕੋਈ ਵੀ ਕਿਸੇ ਨੂੰ ਰੇਹੜੀ ਲਾਉਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਨਹੀਂ ਰੋਕੇਗਾ।